ਕੀ ਹਾਲ ਆ ਬਾਈ ਸਾਰੇ ਭਰਾਵਾਂ ਦਾ? ਹੋਰ ਠੀਕ ਹੈ ਸਾਰੇ? ਵੈਸੇ ਤਾਂ ਕਦੇ ਆਪਾਂ ਵੀਡੀਓ ਪਾਈ ਨਹੀਂ, ਆਪਾਂ ਨੂੰ ਸ਼ੌਂਕ ਹੀ ਨਹੀਂ ਵੀਡੀਓ ਪਾਉਣ ਦਾ। ਆਪਾਂ ਵਿਸ਼ਵਾਸ ਹੀ ਮਿਹਨਤ ਤੇ ਰੱਖਦੇ ਹਾਂ, ਹਨਾ। ਆਪਾਂ ਨੂੰ ਸ਼ੌਂਕ ਹੀ ਹੈ ਨਹੀਂ ਵੀ ਆਪਾਂ ਫੇਸਬੁੱਕ ਤੋਂ ਜਾਂ YouTube ਤੋਂ ਪੈਸਾ ਕਮਾਈਏ, ਹਨਾ। ਆਪਾਂ ਵਿਸ਼ਵਾਸ ਮਿਹਨਤ ਤੇ ਰੱਖਦੇ ਹਾਂ ਤੇ ਜੇ ਆਪਾਂ ਨੂੰ ਸ਼ੌਂਕ ਹੈਗਾ ਬੱਕਰੀਆਂ ਦਾ, ਤਾਂ ਸ਼ੌਂਕ ਤੋਂ ਆਪਣਾ ਬਿਜ਼ਨਸ ਬਣਿਆ, ਤਾਂ ਬੱਕਰੀਆਂ ਤੋਂ ਹੀ ਬਣਿਆ, ਹਨਾ। ਤੇ ਪਹਿਲੇ ਦਿਨੋਂ ਆਪਾਂ ਬੱਕਰੀਆਂ ਹੀ ਰੱਖੀਆਂ ਤੇ ਬੱਕਰੀਆਂ 'ਚ ਹੀ ਮਿਹਨਤ ਕਰਦੇ ਹਾਂ ਤੇ ਜੇ ਉੱਠੇ ਹਾਂ ਤਾਂ ਆਪਾਂ ਬੱਕਰੀਆਂ ਤੋਂ ਉੱਠੇ ਹਾਂ, ਹਨਾ, ਮਿਹਨਤ ਕਰਕੇ ਉੱਠੇ ਹਾਂ। ਤੇ ਨਾ ਹੀ ਮੀਡੀਆ ਦਾ ਸਹਾਰਾ ਲਿੱਤਾ ਅੱਜ ਤਾਈਂ ਤੇ ਨਾ ਹੀ ਲੱਗੇ, ਹਨਾ। ਤੇ ਅੱਜ ਤਾਈਂ ਨਾ ਹੀ ਵੀਡੀਓ ਬਣਾਈ ਹੈ। ਜੇ ਆਪਾਂ ਨੂੰ ਵੀਡੀਓ ਬਣਾਉਣ ਦਾ ਸ਼ੌਂਕ ਹੈ ਤਾਂ ਆਪਾਂ ਇੰਸਟਾ 'ਤੇ ਕਦੇ ਕਦੇ ਬਣਾ ਕੇ ਪਾ ਦਿੰਦੇ ਹਾਂ। ਤੇ ਕਈ ਵਾਰੀ ਲੋਕ ਦੇਖੇ ਹੈਗੇ ਵੀਡੀਓ ਬਣਾਈ ਜਾਂਦੇ ਹੈਗੇ ਆ, ਕਦੇ ਲੋਕਾਂ ਨੂੰ ਰਾਏ ਦੇਈ ਜਾਂਦੇ ਆ ਤੇ ਆਪਦੀਆਂ ਦਿੰਦੇ ਨਹੀਂ ਗੇ, ਜਾਨਵਰ ਮਾਰ ਲੈਂਦੇ ਆ, ਹਨਾ। ਪਰ ਅੱਜ ਬਣਾਉਣੇ ਆ ਵੀਡੀਓ, ਦੱਸਦੇ ਆ। ਰਾਤ ਸੂਈ ਆਪਣੀ ਬੱਕਰੀ ਤੇ ਬੱਚਾ ਇਹਦਾ ਵੇਟ ਕਰਿਆ ਆਪਾਂ। ਬੱਚੇ ਦਾ ਵੇਟ ਹੈਗਾ 11 ਕਿੱਲੋ ਤੋਂ ਥੋੜਾ ਜਿਹਾ ਘੱਟ ਹੈਗਾ, ਬਹੁਤ ਜ਼ਿਆਦਾ ਵੇਟ ਹੈਗਾ। ਇਹ ਬੱਚਾ ਆਪਣੇ ਜੋਤ ਦਾ ਹੈਗਾ, ਜੋਤ ਤੋਂ ਕ੍ਰਾਸ ਹੋਈ ਸੀ ਇਹ ਬੱਕਰੀ ਆਪਣੀ, ਜੋਤ ਦਾ ਬੱਚਾ। ਆਹ ਬੱਕਰੀ ਹੈ, ਜ਼ਿਆਦਾ ਕੱਦ ਹੈ ਨਹੀਂ ਬੱਕਰੀ ਦਾ, 36 ਇੰਚ ਹੈ ਕੱਦ, ਪਰ ਦੁੱਧ ਬਹੁਤ ਜ਼ਿਆਦਾ ਹੈ ਬੱਕਰੀ ਦਾ। ਦੇਖ ਇਹ ਪਹਿਲਾਂ ਜ਼ਿਆਦਾ ਲਾਉਂਦੀ ਤਾਂ ਹੈ ਨਹੀਂ ਗੀ। ਥਣਾ ਲੇਵੇ ਦੀ ਬਹੁਤ ਸੋਹਣੀ ਹੈ ਬੱਕਰੀ, ਬਹੁਤ ਹੀ ਸੋਹਣੀ ਜਿੰਨੀ ਕਹਿ ਦੇ, ਤੇ ਜ਼ਿਆਦਾ ਲਾਉਂਦੀ ਨਹੀਂ, ਪਰ ਦੁੱਧ ਬਹੁਤ ਦਿੰਦੀ ਹੈ ਇਹ ਬੱਕਰੀ। ਤੇ ਇਹਦਾ ਕੰਨ ਇੱਕ ਹੈਗਾ। ਤੇ ਇਹ ਬੱਕਰੀ ਆਪਾਂ ਆਪਣਾ ਭਰਾ ਹੈ ਗੁਰੂਸਰ ਤੋਂ ਲਖਵੀਰ, ਇਹ ਸਾਲ ਡੇਢ ਸਾਲ ਪਹਿਲਾਂ ਲੈਤੀ ਸੀ, ਦੋ ਪੱਠਾਂ ਸੀ ਇਹਦੇ ਮਗਰ, 21,000 ਦੀ ਲੈਤੀ ਸੀ ਇਹ ਬੱਕਰੀ ਆਪਾਂ। ਆਪਣੇ ਮੇਲੇ ਤੇ ਆਇਆ ਸੀ ਭਰਾ ਆਪਣਾ, ਉਹ ਤੋਂ ਲੈਤੀ ਸੀ ਇਹ ਬੱਕਰੀ। ਤੇ ਉਦੋਂ ਇਹਦੇ ਮਗਰ ਦੋ ਪੱਠਾਂ ਸੀ, ਪੱਠਾਂ ਸੇਲ ਕਰਤੀਆਂ ਸੀ। ਉਦੋਂ ਬਾਅਦ ਆਪਾਂ ਵੀ ਸੇਲ ਕਰਤੀ ਸੀ ਇਹ ਬੱਕਰੀ। ਤੇ ਇਹ ਬੱਕਰੀ ਫਿਰ ਆਪਣੇ ਕੋਲੇ ਵਾਪਸ ਆ ਗਈ ਸੀਗੀ ਤੇ ਫਿਰ ਆਪਾਂ ਆਪਣੇ ਜੋਤ ਤੋਂ ਕ੍ਰਾਸ ਕਰਾਤੀ ਸੀ ਇਹ ਬੱਕਰੀ। ਤੇ ਇਹਨੇ ਇਹ ਬੱਕਰਾ ਦਿੱਤਾ, ਮੇਲ ਦਿੱਤਾ, ਵੇਟ ਤੋਲਿਆ 10 ਕਿਲੋ ਪਲੱਸ ਹੈ, 11 ਕਿਲੋ ਮਾਈਨਸ ਹੈਗਾ। ਬਹੁਤ ਹੀ ਜ਼ਬਰਦਸਤ ਬੱਕਰਾ ਦਿੱਤਾ ਹੈਗਾ। ਤੇ ਜੇ ਕਈ ਵਾਰੀ ਆਪਾਂ ਬਰੀਡਰ ਰੱਖਣਾ ਹੁੰਦਾ, ਕਈ ਕਹਿ ਦਿੰਦੇ ਆ ਭਰਾ ਵੀ ਸਾਡੇ ਕੋਲ ਫੀਤਾ ਮੁੱਕ ਜਾਂਦਾ, ਐਡੇ ਐਡੇ ਉੱਚੇ ਕੱਦ ਦੀਆਂ ਬੱਕਰੀਆਂ। ਕਦੇ ਵੀ ਬਰੀਡਰ ਜਿਨ੍ਹਾਂ ਲੋਕਾਂ ਕੋਲੇ ਨਾ, ਪੁੱਛ ਕੇ ਦੇਖਿਆ ਕਰੋ ਪੁਰਾਣੇ ਲੋਕਾਂ ਤੋਂ, ਕਦੇ 40 41 ਇੰਚ ਵਾਲੀਆਂ ਬੱਕਰੀਆਂ ਦੇ ਬਰੀਡਰ ਨਹੀਂ ਬਣੇ। ਜੇ ਬਰੀਡਰ ਬਣਿਆ ਤਾਂ 37, 38, 36 ਇੰਚ ਦੀਆਂ ਬੱਕਰੀਆਂ ਦੇ ਬਰੀਡਰ ਹੁੰਦੇ ਆ। ਤੇ ਜੇ ਬੱਕਰੀ ਰੱਖਣੀ ਹੋਵੇ, ਲੈਂਥ ਹੋਵੇ ਬੱਕਰੀ ਦੀ, ਲੰਬਾਈ ਹੋਵੇ ਬੱਕਰੀ ਦੀ, ਤੇ ਜ਼ਿਆਦਾ ਉਚਾਈ ਦੇਖ ਕੇ ਨਾ ਲਿਆ ਕਰੋ ਬੱਕਰੀ। ਤੇ ਬੱਕਰਾ ਵੀ ਲੈਂਥ ਦਾ ਹੋਵੇ, ਲੰਮਾ ਹੋਵੇ ਬੱਕਰਾ, ਤੇ ਜ਼ਿਆਦਾ ਉੱਚਾ ਦੇਖ ਕੇ ਨਾ ਲਿਆ ਕਰੋ ਬੱਕਰਾ। ਤੇ ਜੇ ਬਰੀਡਰ ਲੈਣਾ ਹੋਵੇ, ਬੱਕਰੀ ਲੰਬਾਈ ਲੰਬੀ ਹੋਵੇ ਬੱਕਰੀ ਤੇ 37, 36, 37, 38 ਇੰਚ ਦੀ ਬੱਕਰੀ ਹੋਵੇ, ਉਹਦਾ ਬਰੀਡਰ ਹੀ ਲਿਆ ਕਰੋ ਜ਼ਿਆਦਾਤਰ, ਉਹਦਾ ਬਰੀਡਰ ਹੀ ਬਣਦਾ ਹੈਗਾ। ਤੇ ਜਿੰਨੇ ਅੱਜ ਤਾਈਂ ਮੈਂ ਬਰੀਡਰ ਦੇਖਿਆ 36, 37, 38 ਇੰਚ ਦੀਆਂ ਬੱਕਰੀਆਂ ਦੇ, ਤੇ ਜ਼ਿਆਦਾ ਪੇਟ ਦੀਆਂ ਚੰਗੀਆਂ ਹੋਣ, ਪੇਟਲ ਬੱਕਰੀਆਂ ਹੋਣ ਨਾ, ਉਹ ਬੱਕਰੀਆਂ ਦੇ ਬੱਚੇ ਬਰੀਡਰ ਬਣਦੇ ਦੇਖਿਆ ਮੈਂ, ਨਾ ਕਿ ਮੈਂ 40 ਇੰਚ ਦੀਆਂ, 41 ਇੰਚ ਦੀਆਂ, 42 ਇੰਚ ਦੀਆਂ। ਮੈਂ ਬਥੇਰੇ ਦੇਖਦਾ ਅੱਜ ਤਾਈਂ, ਮੈਂ ਸਾਰਾ ਦਿਨ ਦੇਖਦਾ ਹੀ ਰਹਿੰਦਾ। ਕਹਿ ਦਿੰਦੇ ਸਾਡੇ ਕੋਲੇ 39 ਇੰਚ ਦੀ ਦੋ ਦੰਦ, 40 ਇੰਚ ਦੀ ਦੋ ਦੰਦ, 41 ਇੰਚ ਦੀ ਦੋ ਦੰਦ, ਫੀਤਾ ਮੁੱਕ ਜਾਂਦਾ ਸਾਡੇ ਕੋਲੇ, ਐਡੀਆਂ ਐਡੀਆਂ ਬੱਕਰੀਆਂ ਖੜ੍ਹੀਆਂ, ਪਰ ਉਹਨਾਂ ਦੇ ਮੈਂ ਅੱਜ ਤਾਈਂ ਬਰੀਡਰ ਬਣਦੇ ਦੇਖੇ ਨਹੀਂ ਗੇ, ਹੈ ਨਾ। ਤੇ ਬਾਈ ਐਵੇਂ ਨਾ ਕਿਸੇ ਦੇ ਮਗਰ ਲੱਗਿਆ ਕਰੋ। ਤੇ ਮੇਰੇ ਕੋਲੇ ਤਕਰੀਬਨ ਕੋਈ ਬੱਕਰੀ ਨਹੀਂ ਬਾਈ 40 ਇੰਚ ਤੋਂ ਉੱਤੇ, 40 ਇੰਚ ਤੋਂ ਥੱਲੇ ਬੱਕਰੀਆਂ। ਮੈਂ ਕਦੇ ਕਿਸੇ ਨੂੰ ਕਿਹਾ ਨਹੀਂ ਗਾ ਵੀ ਮੇਰੇ ਕੋਲੇ ਫੀਤਾ ਮੁੱਕ ਜਾਂਦਾ ਤੇ ਮੇਰੇ ਕੋਲੇ 40 ਇੰਚ ਤੋਂ ਉੱਤੇ ਆ ਬੱਕਰੀਆਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੇ ਆਪਣੀਆਂ ਬੱਕਰੀਆਂ ਦੇ ਬਰੀਡਰ ਬਣੇ ਆ, ਕਦੇ ਕਿਸੇ ਦੀਆਂ ਬੱਕਰੀਆਂ ਦੇ ਬਰੀਡਰ ਨਹੀਂ ਬਣੇ ਵਾਹਿਗੁਰੂ ਦੀ ਕਿਰਪਾ ਨਾਲ, ਹੈ ਨਾ। ਤੇ ਬੱਕਰੀਆਂ ਰੱਖਿਆ ਕਰੋ 36 ਇੰਚ ਦੀਆਂ, 37 ਇੰਚ ਦੀਆਂ, 38 ਇੰਚ ਦੀਆਂ, ਹੈ ਨਾ। ਤੇ ਉਹਨਾਂ ਦੇ ਬਰੀਡਰ ਬਣਦੇ ਆ ਜ਼ਿਆਦਾਤਰ। ਤੇ ਜ਼ਿਆਦਾ ਲੰਬੀਆਂ ਬੱਕਰੀਆਂ ਰੱਖਿਆ ਕਰੋ ਤੇ ਬਰੀਡਰ ਰੱਖਣੇ ਲੰਬੇ ਹੋਇਆ ਰੱਖਿਆ ਕਰੋ, ਉਹਨਾਂ 'ਚ ਜਿੰਨਾ ਮਰਜ਼ੀ weight ਪਾ ਲਓ ਬਾਈ, ਓਨਾ ਹੀ weight ਪੈ ਜਾਂਦਾ। ਤੇ ਜਿੰਨੇ ਉਚਾਈ ਦੇ ਬੱਕਰੇ ਰੱਖੋਗੇ, ਉਹਨਾਂ 'ਚ weight ਪਾਉਂਗੇ ਤਾਂ ਲੱਤਾਂ ਵਿੰਗੀਆਂ ਹੋ ਜਾਂਦੀਆਂ ਬਾਈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਰਾਤ ਇਹ ਬੱਕਰੀ ਸੂਈ ਹੈ ਬਾਈ, weight ਬੱਕਰੇ ਦਾ 10 ਕਿਲੋ ਤੋਂ ਉੱਤੇ ਹੈਗਾ। ਤੇ ਇਸੇ ਕਰਕੇ ਮੈਂ ਕਹਿਣਾ ਹੁੰਦਾ, ਮੈਂ ਸਾਰਾ ਦਿਨ ਸੁਣਦਾ ਬਾਈ, ਨਵੇਂ ਫਾਰਮਰਾਂ ਨੂੰ ਇਹੀ ਸੁਨੇਹਾ ਦਿੰਦਾ, ਐਵੇਂ ਕੱਦਾਂ ਮਗਰ ਨਾ ਜਾਇਆ ਕਰੋ ਬਾਈ, ਤੇ ਲੰਬਾਈ ਦੇ ਜਾਨਵਰ ਖਰੀਦਿਆ ਕਰੋ। ਤੇ ਐਵੇਂ ਕੱਦਾਂ ਮਗਰ ਤੁਰ ਪੈਂਦੇ ਆ ਬਾਈ, ਅਗਲਾ ਆਖਦਾ 4 ਲੱਖ ਲੈਣਾ, 5 ਲੱਖ ਲੈਣਾ, ਹੈ ਨਾ। ਤੇ ਉਵੇਂ ਨਵੇਂ ਬੰਦੇ ਲਾਈ ਜਾਂਦੇ ਆ ਪੈਸੇ, ਤੇ ਐਵੇਂ ਪੈਸੇ ਸੱਟਣ ਦਾ ਕੋਈ ਫਾਇਦਾ ਨਹੀਂ। ਮੈਂ ਦਿਖਾਉਣਾ ਹੈਗਾ ਤੁਹਾਨੂੰ, ਹੋਰ ਵੀ ਬੱਕਰੀਆਂ ਦਿਖਾਉਣਾ। ਮੇਰੇ ਕੋਲ ਸਾਰੀਆਂ, ਕੋਈ 36 ਇੰਚ ਦੀ ਹੈ, ਕੋਈ 37 ਇੰਚ ਦੀ ਹੈ, ਕੋਈ 38 ਇੰਚ ਦੀ ਹੈ। ਤੇ ਮੈਂ ਕੱਲੇ ਕੱਲੇ ਬੰਦੇ ਦਾ ਨਾਂ ਵੀ ਲਿਆ ਕਰੂੰ, ਲੈ ਕੇ ਦੱਸੂਗਾ ਅਗਲੀਆਂ ਵੀਡੀਓ 'ਚ, ਹਨਾ। ਤੇ ਜਿਨ੍ਹਾਂ ਕੋਲੇ ਬਰੀਡਰ ਖੜ੍ਹੇ ਆ, ਜਾ ਕੇ ਦੇਖ ਵੀ ਸਕਦੇ ਆ। ਜਿਹੜੀਆਂ ਮੇਰੀਆਂ ਬੱਕਰੀਆਂ 36 ਇੰਚ ਦੀਆਂ, 37 ਇੰਚ ਦੀਆਂ, ਹਨਾ, ਉਹਨਾਂ ਦੇ ਬਰੀਡਰ ਹੋਏ ਆ। ਤੇ ਇਹ ਬੱਕਰੀ ਤਕਰੀਬਨ 35-36 ਇੰਚ ਦੀ ਹੋਊਗੀ ਤੇ ਇਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਬਰੀਡਰ ਬਣਾਵਾਂਗੇ ਬਾਈ, ਤੇ ਬਣੂਗਾ ਵੀ, ਕਿਸੇ ਗੱਲ ਦਾ ਗੱਲਾਂ ਕਰਾ ਦੂਗਾ ਜਿੱਦੇ ਬਣਿਆ ਇਹ ਬਰੀਡਰ ਬਾਈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਬੱਚਾ, ਬਹੁਤ ਹੀ ਚੰਗਾ ਬੱਚਾ। ਤੇ ਇਸੇ ਕਰਕੇ ਇਹੀ ਸੁਨੇਹਾ ਮੇਰਾ ਤਾਂ ਭਰਾਵੋ, ਕਿਸੇ ਦੇ ਮਗਰ ਲੱਗ ਕੇ ਐਵੇਂ ਨਾ ਗੱਲਾਂ ਕਰਿਆ ਕਰੋ ਤੇ ਮਿਹਨਤ ਕਰੋ, ਹਰ ਵਕਤ ਮਿਹਨਤ ਕੰਮ ਆਊਗੀ। ਮੀਡੀਆ ਤਾਂ ਇਹ ਚੀਜ਼ ਆ ਬਾਈ, ਇੱਕ ਵਾਰੀ ਵੀਡੀਓ ਬਣਾ ਕੇ ਇੱਕ ਵਾਰੀ ਜਾਨਵਰ ਵੇਚ ਸਕਦੇ ਆ, ਪਰ।